ਹਜੇ ਦੇਖੋ ਬਈ ਉਹਨਾਂ ਦਾ ਕਸ਼ਮੀਰੀ ਸੈਫੁੱਲਾ ਕਸ਼ਮੀਰੀ ਸੌਰੀ ਉਹਨਾਂ ਦਾ ਨਾਮ ਹੈ ਸ਼ਾਇਦ ਲੋਕ ਦਸ਼ਕਾ ਨੂੰ ਨਹੀਂ ਪਤਾ ਹੋਵੇਗਾ ਟੀਆਰਐਫ ਨਵਾਂ ਅੱਤਵਾਦੀ ਸੰਗਠਨ ਬਣਿਆ ਦਾ ਰੈਜ਼ਿਸਟੈਂਸ ਫੋਰਸ ਉਹਦਾ ਨਾਮ ਇਹ ਜਸ਼ੇਮ ਮੁਹੰਮਦ ਦਾ ਸ਼ੈਡੋ ਸੰਗਠਨ ਹੈ ਹੁਣ ਮੈਂ ਤੁਹਾਨੂੰ ਸਾਰੀ ਸਟੋਰੀ ਇਨਸਾਈਡ ਦੱਸਦਾ ਬਿਕਪ ਪੱਧਰ ਤੇ ਜਸ਼ੇਮ ਮੁਹੰਮਦ ਨੇ ਇੱਕ ਅੱਤਵਾਦੀ ਸੰਗਠਨ ਅਲਾਨਿਆ ਹੋਇਆ ਹੂੰ ਬਈ ਅੱਤਵਾਦੀ ਸੰਗਠਨਾਂ ਉਹਨੂੰ ਕੋਈ ਫੰਡਿੰਗ ਨਹੀਂ ਕਰ ਸਕਦਾ ਹੂੰ ਕੋਈ ਵਰਡ ਦੇ ਵਿੱਚ ਉਹਨੂੰ ਫੰਡਿੰਗ ਨਹੀਂ ਕਰ ਸਕਦਾ ਕਿਉਂਕਿ ਉਹ ਵਿਖਮ ਪੱਦਰ ਦੇ ਉੱਤੇ ਯੂਨੋ ਦੇ ਵਿੱਚ ਅੱਤਵਾਦੀ ਸੰਗਠਨ ਐਲਾਨ ਦਿੱਤਾ ਗਿਆ ਜੀ ਉਹਨਾਂ ਨੇ ਕੀ ਕੀਤਾ ਉਹਨਾਂ ਨੇ ਇੱਕ ਸੰਗਠਨ ਨਹੀਂ ਨਵਾਂ ਬਣਾਤਾ ਟੀਆਰਐਫ ਦਾ ਰੈਜ਼ਿਸਟੈਂਸ ਫੋਰਸ ਪੈਲਗਾਮ ਦਾ ਹਮਲਾ ਟੀਆਰਐਫ ਨੇ ਕਰਾਇਆ ਹੂੰ ਉਹਦਾ ਚੀਫ ਸੈਫੁੱਲਾ ਕਸ਼ਮੀਰੀ ਹੂੰ ਜਾਸ਼ਮ ਮੁਹੰਮਦ ਦਾ ਹਾਫਿਜ਼ ਸਈਦ ਦਾ ਰਾਈਟ ਹੈਂਡ ਹੈ ਹੂੰ ਮੌਲਾਨਾ ਮਸੂਦ ਅਜਰ ਦਾ ਰਾਈਟ ਹੈਂਡ ਹੈ ਉਹਨਾਂ ਦੇ ਨਾਲ ਰਹਿੰਦਾ ਹੈ ਉਹਨਾਂ ਨੇ ਹੁਣ ਇਹ ਸੰਗਠਨ ਜਦ ਤੱਕ ਇਹ ਅਤਵਾਦੀ ਸੰਗਠਨ ਆਣਾ ਤਹਿਰੀਕੇ ਤਾਲੀਬਾਨ ਵਰਗਾ ਖੜਾ ਕਰ ਦੇਣਾ ਇਹਨਾਂ ਦਾ ਇਹਨਾਂ ਦਾ ਕੋਈ ਫਰਕ ਥੋੜਾ ਹੈਗਾ ਉਹ ਨਵਾਂ ਸੰਗਠਨ ਖੜਾ ਕਰ ਦਿੰਦੇ ਆ 6 ਮਹੀਨੇ ਬਾਅਦ ਦੇਖਦੇ ਆ ਹਾਈਲਾਈਟ ਜ਼ਿਆਦਾ ਹੋ ਗਿਆ ਸਾਲ ਬਾਅਦ ਸੰਗਠਨ ਨਵਾਂ ਖੜਾ ਕਰ ਦਿਓ ਮੈਂ ਇਸ ਗੱਲ ਤੋਂ ਹੈਰਾਨ ਆ ਬਈ ਜਦੋਂ ਇੱਕ ਪਤਾ ਇੱਕ ਧਰਤੀ ਤੋਂ ਅਤਵਾਦ ਪਣ ਭਰਿਆ ਅਤਵਾਦ ਪੜਨ ਪ੍ਰਿਆਤ ਤੇ ਵਿਖੇ ਪੱਧਰ ਤੇ ਉੱਤੇ ਅਮਰੀਕਾ ਵੀ ਇਤੋਂ ਪਰੇਸ਼ਾਨ ਹੈ ਇੰਗਲੈਂਡ ਵੀ ਪਰੇਸ਼ਾਨ ਹੈ ਫਰਾਂਸ ਵੀ ਪਰੇਸ਼ਾਨ ਹੈ ਯੂਰੋਪੀਅਨ ਕੰਟਰੀ ਸਾਰੀਆਂ ਪਰੇਸ਼ਾਨ ਹੈ ਇਕੱਠੇ ਹੋਣ ਤੇ ਇੱਕੋ ਵਾਰੀ ਇਹਨਾਂ ਦੇ ਵੱੜ ਕੇ ਬੇਸ ਕੈਂਪ ਸਾਰੇ ਤਬਾਹ ਕਰ ਦੇ ਜਿੰਨੇ ਹੈਗੇ ਨੇ ਲਦੀਨਵਰਗੇ ਉੱਤੇ ਲਦੀਨਵਰ ਦੇਖੋ ਤੁਸੀਂ ਦਾਉਦ ਇਬਰਾਹਿਮ ਕਿੱਥੇ ਆ ਦਾਉਦ ਕਿੱਥੇ ਆ ਮੁੰਬਈ ਹਮਲਿਆਂ ਦਾ ਮਾਸਟਰ ਜਿਹੜਾ ਮਾਈਂਡ ਆ ਜਿੰਨੇ ਬੰਬ ਬਲਾਸਟ ਇਹਨੇ ਕੀਤੇ ਕਿੱਥੇ ਆ ਪਾਕਿਸਤਾਨ ਚ ਕਰਾਚੀ ਚ ਬੱਬਰ ਖਾਲਸਾ ਚੀਫ ਕਿੱਥੇ ਵਧਾਵਾ ਸਿੰਘ ਪਾਕਿਸਤਾਨ ਚ ਤੁਸ ਮੇਰੇ ਕਹਿਣ ਦਾ ਸਿਰਫ ਕਰਨ ਇਹ ਮਕਸਦ ਹੈਗਾ ਕਿ ਅਫੈਂਸਿਵ ਆ ਜਾਣਾ ਚਾਹੀਦਾ ਡਿਫੈਂਸਿਵ ਛੱਡ ਦਿਓ ਡਿਫੈਂਸਿਵ ਦੀ ਪਾਲਿਸੀ ਹੁਣ ਚੇਂਜ ਹੋ ਜਾਣੀ ਚਾਹੀਦੀ ਹੈ ਇੰਡੀਆ ਹੁਣ ਬਹੁਤ ਤਰੱਕੀ ਕਰ ਗਿਆ ਹੁਣ ਇਹ ਨਹੀਂ ਹੋ ਸਕਦਾ ਕਿ ਸਾਡੀ ਸਰਹੱਦ ਕੋਈ ਕ੍ਰੋਸ ਕਰ ਆਵੇ ਤੇ ਰਾਕਟ ਲਾਂਚਰ ਇੱਥੇ ਆਈ ਜਾਣ ਉਹ ਹੁਣ ਜੇ ਰਾਕਟ ਲਾਂਚਰ ਫੜੇ ਗਏ ਟਰੈਕ ਕਰੋ ਤਬਸਤ ਕਰ ਦਿਓ ਲਾਂਚਿੰਗ ਪੈਡ ਸਾਰੇ ਉਹਨਾਂ ਦੇ ਆਣ ਹੀ ਨਾ ਦਿਓ ਇੱਧਰ ਕੋਈ ਇੱਕ ਵਾਰੀ ਇੱਕ ਵਾਰੀ ਤੇ ਤਾਂ ਖਤਮ ਹੋ ਜਾਏਗਾ ਨਾ ਉਹਨਾਂ ਦਾ ਜਦੋਂ ਉਹ ਉੱਪਰ ਕਿਸੇ ਦੀ ਹਮਾਕਤ ਨਹੀਂ ਹੋਣੀ ਬਈ ਇਹ ਤਾਂ ਘਰੇ ਆ ਕੇ ਜੁੱਤੀਆਂ ਮਾਰ ਜਾਂਦੇ ਆ। ਹੂੰ ਜਿਸ ਤਰੀਕੇ ਲਗਾਤਾਰ ਰਾਤ ਵੀ ਧਮਾਕਿਆਂ ਦੀਆਂ ਆਵਾਜ਼ਾਂ ਦੀ ਖਬਰ ਤਾਂ ਚੱਲ ਰਹੀ। ਖਬਰਾਂ ਡਰਾਵੀ ਰਹੀਆਂ ਗਈਆਂ ਪੰਜਾਬ 'ਚ ਜੋ ਮਾਹੌਲ ਬਣਦਾ ਕਿਵੇਂ ਦੇਖਦੇ ਹੋ ਕਿ ਜਿਹੜਾ ਮਾਹੌਲ ਬਣਦਾ ਹੈ ਕਿ ਜੰਗ ਲੱਗੂਗੀ ਜਾਂ ਇਸ ਮਾਹੌਲ ਨੂੰ ਕਿਵੇਂ ਦੇਖੀਂ ਨਹੀਂ ਨਹੀਂ ਜੰਗ ਨਹੀਂ ਜੰਗ ਤਾਂ ਬਹੁਤ ਦੂਰ ਹੈਗੀ ਆ। ਜੰਗ ਤਾਂ 10ਵੀਂ ਪੌੜੀ ਆ ਹਜੇ ਤਾਂ ਅਸੀਂ ਪਹਿਲੀ ਪੌੜੀ 'ਤੇ ਨਹੀਂ ਚੜੇ ਹੋਏ। ਜੰਗ ਨਹੀਂ ਇੰਨੀ ਛੇਤੀ ਲੱਗਦੀ ਉਹਦਾ ਕਾਰਨ ਕਈ ਹੈਗੇ। ਪਹਿਲੀ ਗੱਲ ਹੈ ਜੇ ਜੰਗ ਲੱਗਣੀ ਹੋਵੇ ਹਿੰਦੁਸਤਾਨ ਨੇ ਉਹਨਾਂ ਦੇ 165 ਪਰਮਾ ਉਹਨਾਂ ਦੇ ਬੇਸ ਕੈਂਪ ਤਬਾਹ ਕਰਨੇ ਸੀ ਸਿੱਧੇ ਜਾ ਕੇ ਉੱਥੇ ਬੰਬਾਰੀ ਕਰਨੀ ਸੀ ਕਿ ਇਹਨਾਂ ਦੇ ਪਰਮਾਣੂ ਹਥਿਆਰ ਹੀ ਖਤਮ ਕਰ ਦੋ ਠੀਕ ਹੈ ਨਾ ਹਿੰਦੁਸਤਾਨ ਨੇ ਨਹੀਂ ਕੀਤੇ ਇਸ ਦਾ ਮਤਲਬ ਜੰਗ ਹਜੇ ਦੂਰ ਹੈ ਔਰ ਦੂਜੀ ਜਿਹੜੀ ਗੱਲ ਹੈ ਕਿ ਇਹ ਜਿਹੜੀਆਂ ਸਾਡੇ ਗਾਫ ਇਹਨਾਂ ਦੇ ਪਾਕਿਸਤਾਨ ਦੇ ਨਾਲ ਇਦਾਂ ਦੀਆਂ ਹੈਗੀਆਂ ਇਦਾਂ ਦੀਆਂ ਟੈਂਸ ਜਿਹੜੀਆਂ ਟਾਈਮ ਟੂ ਟਾਈਮ ਹੁੰਦੀਆਂ ਹੀ ਭਈਆਂ ਲਗਾਤਾਰ ਤੁਸੀਂ ਪੁੰਛ ਤੋਂ ਬਾਅਦ ਜਿਹੜਾ ਹਮਲਾ ਹੋਇਆ ਉਰੀ ਦੇ ਵਿੱਚ ਹੋਇਆ ਉਦੋਂ ਵੀ ਤੁਸੀਂ ਪਠਾਨ ਕੋਡੇਰ ਬੇਸ ਵੀ ਹੋਇਆ ਇਦਾਂ ਹੀ ਟੈਂਸ ਹੋਈ ਪਿੰਡ ਖਾਲੀ ਕਰਾ ਲੈਂਦੇ ਸੀ ਆਪਸ ਗੂਮ ਜਿਹੜੀਆਂ ਸਰਹੱਦ ਤੇ ਗੋਲਾਬਾਰੀ ਹੁੰਦੀ ਸੀਗੀ ਜੀ ਲੇਕਿਨ ਗੱਲ ਇਹ ਹੈਗੀ ਹੈ ਕਿ ਹਜੇ جنگ ਬਹੁਤ ਦੂਰ ਹੈਗੀ ਆ ਹਾਂ ਅੱਜ ਦੇ ਦੌਰ ਦੇ ਵਿੱਚ ਤਾਂ ਮੈਂ ਵੀ ਕਵਾਂਗਾ ਯਾਰ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਜਮਾਨਾ ਹੈ ਗੂਗਲ ਦਾ ਟਾਈਮ ਹੈ 1965 ਕਤਤਸ ਚ ਤਾਂ ਹੈ ਨਹੀਂ ਸੀ ਹੁਣ ਇਸ ਜੰਗ ਦੇ ਵਿੱਚ ਮੈਨੂੰ ਦੱਸੋ ਮੋਕ ਡੀ ਲਿਆ ਬਲੈਕਆਊਟ ਹੋਣਾ ਚਾਹੀਦਾ ਉਹੀ ਪਤਾ ਲੱਗ ਜੂਗਾ ਲਾਈਟਾਂ ਹੀ ਇੰਨੀਆਂ ਤੇਜ ਹੈਗੀਆਂ ਵੀ ਇੱਥੇ ਸ਼ਹਿਰ ਹੈ ਮੈਨੂੰ ਦੱਸੋ ਬਲੈਕਆਊਟ ਕਰਨ ਦੇ ਨਾਲ ਥੱਲੇ ਪਤਾ ਲੱਗ ਜੂਗਾ ਸ਼ਹਿਰ ਨਹੀਂ ਹੈਗਾ ਉਹ ਤਾਂ ਜਿੱਥੋਂ ਨਿਕਲਣਾ ਉਹਨੇ ਉੱਥੇ ਕਲਿੱਕ ਮਾਰ ਦੇਣਾ ਜਿਵੇਂ ਜਲੰਧਰ ਤੋਂ ਉੱਤੋਂ ਨਿਕਲ ਰਹੇ ਹੋ ਲਾਹੌਰ ਦੇ ਉੱਤੋਂ ਨਿਕਲ ਰਹੇ ਹੋ ਕਿ ਤੁਸੀਂ ਜਿਹੜੇ ਕਰਾਚੀ ਦੇ ਉੱਤੋਂ ਨਿਕਲ ਰਹੇ ਹੋ ਹੁਣ ਤਾਂ ਥੱਲੇ ਇਹ ਚੀਜ਼ਾਂ ਦਾ ਟਾਈਮ ਹੀ ਹੈ ਨੀਗਾ ਹੁਣ ਤਾਂ ਟ ਦੌਰ ਆਰਟੀਫੀਸ਼ਲ ਦੌਰ ਚੱਲ ਰਿਹਾ ਹੈ ਡਿਲੀਜੈਂਸ ਦਾ ਤੇ ਤੁਸੀਂ ਪੁੱਛੋ ਨਾ ਤੁਸੀਂ ਤਾਂ ਕੈਨੇਡਾ ਬੈਠੇ ਇੱਥੇ ਬੈਠੇ ਕੈਨੇਡਾ ਦੀਆਂ ਟੋਟਲ ਐਕਟੀਵਿਟੀ ਚ ਹਿੱਸਾ ਲੈ ਸਕਦੇ ਹੂੰ ਤੇ ਸਾਨੂੰ ਕੈਨੇਡਾ ਦੇ ਇੱਕ ਇੱਕ ਸ਼ਹਿਰ ਦੀ ਇੱਕ ਇੱਕ ਗਲੀ ਦੀ ਜਾਣਕਾਰੀ ਹੋ ਸਕਦੀ ਹੈ ਜੀ ਐਵੇਂ ਰਾਈਟ ਗਲਤ ਤਾਂ ਨਹੀਂ ਹੈਗਾ ਨਾ ਬਿਲਕੁਲ ਜੀ ਤੇ ਮੈਂ ਤਾਂ ਆਪ ਇੱਕ ਦਿਨ ਸੋਚਦਾ ਮੈਂ ਬਈ ਜਿਹੜੀਆਂ ਬਲੈਕਆਊਟ ਹੈ ਜਾਂ ਮੌਕ ਡ੍ਰਿਲ ਰੈਸਲ ਹੈ ਇਹਨਾਂ ਦਾ ਤਾਂ ਸਾਨੂੰ ਕੋਈ ਫਾਇਦਾ ਨਹੀਂਗਾ ਇਹ ਤਾਂ ਬਲੈਕਆਊਟ ਕਰ ਵੀ ਲਈਏ ਤੇ ਜਿਹੜਾ ਉੱਤੋਂ 에ਅਰਕ੍ਰਾਫਟ ਨਿਕਲ ਰਿਹਾ ਹੋਵੇ ਉਹਦੇ ਸਿਗਨਲ ਆ ਜਾਣੇ ਆ ਤੇ ਮੈਂ ਕਿੱਥੋਂ ਨਿਕਲ ਰਿਹਾ ਹੂੰ ਠੀਕ ਹੈ ਨਾ ਤੇ ਇਹ ਐਕਚੁਅਲ ਦੇ ਵਿੱਚ ਸਾਨੂੰ ਇੱਕ ਤਿਆਰੀ ਕਰਾਈ ਜਾ ਰਹੀ ਆ ਬਈ ਜੇ ਕਿਤੇ ਖੁਦਾ ਨਾ ਖਾਸਤਾ ਜੰਗ ਲੱਗ ਜੇ ਤੇ ਸਿਵਲ ਡਿਫੈਂਸ ਕਿਵੇਂ ਕਰਨੀ ਆ ਘਰਾਂ ਚ ਕਿਵੇਂ ਕੱਲ ਲੈ ਕੇ ਜਾਣਾ ਸੇਫ ਜਗ੍ਹਾ ਤੇ ਕਿਵੇਂ ਜਾਣਾ ਇਹ ਟਾਈਮ ਟੂ ਟਾਈਮ ਐਕਸਰਸਾਈਜ਼ ਹੋਣੀ ਆ ਵੀ ਚਾਹੀਦੀ ਆ ਜੀ ਲੇਕਿਨ ਬਲੈਕ ਆਊਟ ਦੇ ਨਾਲ ਮੈਂ ਨਹੀਂ ਸਮਝਦਾ ਸਹਿਮਤ ਹੈਗਾ ਬਲੈਕ ਆਊਟ ਇਹ ਤਾਂ ਠੀਕ ਹੈ ਪੁਰਾਣਾ ਦੌਰ ਵਾਲਾ ਟਾਈਮ ਹੈ ਕਿ ਬਲੈਕ ਆਊਟ ਕਰਤਾ ਗਿਆ 1965 71 ਚ ਜਦੋਂ ਗੂਗਲ ਨਹੀਂ ਹੈਗੀ ਸੀ ਕਿ ਕੰਪਿਊਟਰ ਨਹੀਂ ਸੀ ਇੰਟਰਨੈਟ ਇੰਨਾ ਨਹੀਂ ਹੈਗਾ ਸੀ ਜੀ ਤੇ ਉਦੋਂ ਦਾ ਟਾਈਮ ਮੈਂ ਸਮਝ ਸਕਦਾ ਵੀ ਹੁਣ ਦਾ ਤਾਂ ਟਾਈਮ ਯਾਰ ਕਰਨ ਤੂੰ ਮੇਰੇ ਕੋਲੇ ਬੈਠਾ ਤੇਰੇ ਮੋਬਾਈਲ ਚੱਲਦਾ ਪਿਆ ਹੁਣ ਲੋਕਾਂ ਨੂੰ ਲਾਈਵ ਲੋਕੇਸ਼ਨ ਤੇ ਤੁਸੀਂ ਕਿੱਥੇ ਬੈਠੇ ਹੋਏ ਸੋ ਹੁਣ ਦੌਰ ਚੇਂਜ ਹੋ ਗਿਆ ਬਈ ਭਾਰਤ ਦੀ ਕੂਟਨੀਤੀ ਕਿਵੇਂ ਦੇਖਦੇ ਹੋ ਕਿਉਂਕਿ ਜੇ ਜੰਗ ਲੱਗਦੀ ਜੰਗ ਵਾਲਾ ਮਾਹੌਲ ਆ ਚਾਈਨਾ ਵਰਦੀ ਤਾਕਤ ਹੈ ਉਧਰ ਅਫਗਾਨਿਸਤਾਨ ਬਿਲਕੁਲ ਨਾਲ بلوچستان ਕੂਟਨੀਤਿਕ ਤਰੀਕੇ ਨਾਲ ਦੇਖੀਏ ਨਾ ਇੰਟਰਨੈਸ਼ਨਲ ਇਹ ਤਾਂ ਭਾਰਤ ਕਿੱਥੇ ਸਟੈਂਡ ਕਰਦਾ ਹੈ ਪਾਕਿਸਤਾਨ ਦੇ ਕੋਲੇ ਪਾਕਿਸਤਾਨ ਦੀ ਪਿੱਠ ਤੇ ਕੌਣ ਖੜਾ ਹੈ ਭਾਰਤ ਦੇ ਨਾਲ ਕੌਣ ਹੈ ਕੀ ਇਹ ਜੰਗ ਵਿਸ਼ਵ ਯੁੱਧ ਦਾ ਵੀ ਕਾਰਨ ਬਣ ਸਕਦੀ ਹੈ ਦੇਖੋ ਜਿਹੜੀ ਸਭ ਤੋਂ ਵੱਡੀ ਗੱਲ ਹੈ ਨਾ ਵੀ ਅਮਰੀਕਾ ਜਿਹੜਾ ਉਹ ਦੋਨਾਂ ਪਾਸੇ ਖੜਾ ਹੈ ਮੈਨੂੰ ਕਿਸੇ ਸੱਜਣ ਨੇ ਸਵਾਲ ਪੁੱਛਿਆ ਬਈ ਅਮਰੀਕਾ ਯਾਰ ਅੱਜ ਵੀ 트ੰਪ ਦਾ ਬਿਆਨ ਆਇਆ ਮੈਨੂੰ ਲੱਗਦਾ ਬਈ ਮੈਂ ਤਾਂ ਦੋਨਾਂ ਮੂਲਕਾਂ ਨੂੰ ਕਹੂੰਗਾ ਬਈ ਸ਼ਾਂਤੀ ਵਰਤਨ ਸਹੀ ਵਰਤਨ ਕਿ 트ੰਪ ਨੂੰ ਪਤਾ ਨਹੀਂ ਪਾਕਿਸਤਾਨ ਦੇ ਵਿੱਚ ਅਤਵਾਦੀ ਸੰਗਠਨ 150 ਅਤਵਾਦੀ ਸੰਗਠਨ ਹੈ 150 ਔਨ ਰਿਕਾਰਡ ਹਮ ਅਤਵਾਦੀ ਸੰਗਠਨ ਹੈਗੇ ਜੀ ਕਿ ਉਹਨੂੰ ਪਤਾ ਨਹੀਂ ਅਸੀਂ ਉਸਾਮਾ ਬਿੰਨ ਲਾਦੇਨ ਕਿੱਥੇ ਮਾਰ ਕੇ ਆਏ ਹਾਂ ਉਹਨੂੰ ਪਤਾ ਨਹੀਂ ਉਹਨੂੰ ਪਤਾ ਨਹੀਂ ਵੀ ਪੈਲਗਾਮ ਹਮਲਾ ਪਾਕਿਸਤਾਨ ਨੇ ਕਰਾਇਆ ਉਹਨਾਂ ਦੀ FBI ਜਿਹੜੀ ਹੈ ਇਕੱਲੀ ਅਮਰੀਕਾ 'ਚ ਕੰਮ ਨਹੀਂ ਕਰਦੀ ਉਹਨਾਂ ਦੀ FBI ਫੈਡਰੇਸ਼ਨ ਬਿਊਰੋ ਆਫ ਇਨਵੈਸਟੀਗੇਸ਼ਨ ਵਿਖਾ ਪੱਧਰ ਤੇ ਕੰਮ ਕਰਦੀ ਹੈ ਉਹਨਾਂ ਦੀ ਏਜੰਸੀਆਂ ਪਾਕਿਸਤਾਨ 'ਚ ਜ਼ਿਆਦਾ ਕੰਮ ਕਰਦੀਆਂ ਉਹਨਾਂ ਨੂੰ ਨਹੀਂ ਪਤਾ ਵੀ ਇਹਨਾਂ ਦੇ ਲਾਂਚਿੰਗ ਪੈਡ ਚੱਲ ਰਿਹਾ ਜੈਸ਼ੇ ਮੁਹੰਮਦ ਚੱਲ ਰਿਹਾ ਤੇ ਇੱਥੇ ਜਿਹੜਾ ਦੂਜਾ ਹਿਜਬੁਲ ਮੁਜਾਹਿਦਿਨ ਚੱਲ ਰਿਹਾ ਸਾਰੇ ਦਿਨ ਚੱਲਦਾ ਹੈ ਨਾ ਸਭ ਕੁਝ ਪਤਾ ਉਹਨਾਂ ਨੂੰ ਲੇਕਿਨ ਗੱਲ ਇਹ ਹੈ ਕਿ ਉਹ ਹਿੰਦੁਸਤਾਨ ਦੀ ਜਿਹੜੀ ਵੱਧਦੀ ਤਾਕਤ ਹੈ ਅਮਰੀਕਾ ਉਸ ਤੋਂ ਕਬਰਾਂਦਾ ਬੇਸਿਕ ਕੀ ਹੁੰਦਾ ਅਮਰੀਕਾ ਨੂੰ ਚਲਾਉਂਦਾ ਕੌਣ ਹੈ ਅਮਰੀਕਾ ਨੂੰ ਚਲਾਉਂਦੇ ਹਿੰਦੁਸਤਾਨੀ ਹੈ ਅੱਜ ਨਾਸਾ ਚ ਚਲ ਜਾਓ ਤੁਹਾਨੂੰ ਹਿੰਦੁਸਤਾਨੀ ਮਿਲਣਗੇ ਯੂਨੀਵਰਸਿਟੀ ਚ ਚਲ ਜਾਓ ਚੰਗੇ ਚੰਗੇ ਫੈਕਲਟੀ ਹਿੰਦੁਸਤਾਨੀ ਮਿਲਣਗੇ ਡਾਕਟਰਸ ਹਿੰਦੁਸਤਾਨੀ ਮਿਲਣਗੇ ਸੌਫਟਵੇਅਰ ਇੰਜੀਨੀਅਰਸ ਗੂਗਲ ਦਾ ਸੀਈਓ ਕੌਣ ਹੈ ਹਿੰਦੁਸਤਾਨੀ ਹੈ ਨਾ ਮਾਈਕਰੋਸਾਫਟ ਦਾ ਹਿੰਦੁਸਤਾਨੀ ਹੈ ਠੀਕ ਹੈ ਉਹਨਾਂ ਨੂੰ ਤਾਂ ਐਸੀ ਚੀਜ਼ ਦਾ ਰਹਿੰਦਾ ਬਈ ਜੇ ਇਹ ਦੇਸ਼ ਤਰੱਕੀ ਕਰ ਗਿਆ ਅਮਰੀਕਾ ਹਿੰਦੁਸਤਾਨ ਦੀ ਜਗ੍ਹਾ ਤੇ ਹੋਏਗਾ ਹਿੰਦੁਸਤਾਨ ਅਮਰੀਕਾ ਦੀ ਜਗ੍ਹਾ ਤੇ ਵਿਸ਼ਵ ਦੀ ਸਰਪੰਚੀ ਲਾਣੀ ਅੱਛਾ ਉਹ ਕਹਿੰਦੇ ਯਾਰ ਇਹ ਬੰਦਾ ਅੱਗੇ ਵੱਧਦਾ ਪਿਆ ਹੂੰ ਇਹਨੂੰ ਤੰਗ ਕਿਵੇਂ ਕਰਨਾ ਫਿਰ ਤੰਗ ਕਰਨ ਲਈ ਉਹਦੇ ਕੋਲ ਸਿਰਫ ਪਾਕਿਸਤਾਨ ਹੈ ਤੰਗ ਕਰਾਂਦੇ ਆ ਅਦਰਵਾਈਜ਼ ਅਮਰੀਕਾ ਦਾ ਬਿਆਨ ਇਹ ਹੋਣਾ ਚਾਹੀਦਾ ਸੀ ਪਾਕਿਸਤਾਨ ਨੂੰ ਅਖੀਰਲੀ ਇਤਤਾਬ ਨਹੀਂ ਆ ਤਬਾਹ ਕਰਕੇ ਰੱਖ ਦਿਆਂਗੇ ਆਪਣੇ ਅੱਤਵਾਦੀ ਸਾਰੇ ਠਿਕਾਣੇ ਖਤਮ ਕਰ ਦੇ ਮੈਂ ਗਲਤ ਤਾਂ ਨਹੀਂ ਕਹਿ ਰਿਹਾ ਲੇਕਿਨ ਉਹ ਕੀ ਕਰਿਆ ਮਾ ਦੋਨਾਂ ਨੂੰ ਕੰਨ ਸਈਆਂ ਵਰਤੋ ਜੀ ਹੌਸਲਾ ਵਰਤੋ ਇਹਦਾ ਕੀ ਮਤਲਬ ਹੋਇਆ ਉਹ ਸਾਡੇ ਤੇ ਖੂਨ ਦੀ ਹੋਲੀ ਖੇਢੀ ਜਾਵੇ ਤੇ ਹਿੰਦੁਸਤਾਨ ਸਈਆਂ ਵਰਤੇ ਪਹਿਲੀ ਗੱਲ ਤਾਂ ਇਹ ਹੈ ਕਿ ਅਮਰੀਕਾ ਦੀ ਛਿੜਾਰਾਤਾ ਹੂੰ ਦੂਸਰਾ ਇਹ ਹੈ ਕਿ ਚਾਈਨਾ ਵੀ ਕਦੀ ਨਹੀਂ ਚੰਦਾ ਕਿ ਉਹਦੀ ਮੰਡੀ ਜਿਹੜੀ ਹੈ ਮੰਡੀ ਕਿਉਂਕਿ ਚਾਈਨਾ ਇੱਕ ਬਹੁਤ ਵੱਡੀ ਇੰਡਸਟਰੀ ਡਵੈਲਪ ਹੋ ਚੁੱਕੀ ਉਹ ਖੰਭ ਦੀ ਸਭ ਤੋਂ ਟਾਪ ਦੀ 140 ਕਰੋੜ ਹਿੰਦੁਸਤਾਨੀ ਲੋਕੋ ਸਮਾਨ ਖਰੀਦਦੇ ਸ਼ਾਇਦ ਤੁਸੀਂ ਵੀ ਇੱਥੇ ਬੈਠੇ ਹੋ ਮੈਨੂੰ ਲੱਗਦਾ ਕਿ ਤੁਹਾਡੇ ਕੋਲ ਵੀ ਕੁਝ ਚਾਈਨਾ ਦਾ ਹੋਏਗਾ ਮਾਈਕ ਚਾਈਨਾ ਦਾ ਠੀਕ ਹੈ ਨਾ ਤੇ ਚਾਈਨਾ ਕਿਵੇਂ ਚਾਹੇਗਾ ਮੇਰੀ ਮੰਡੀ ਖਰਾਬ ਹੋ ਜੇ ਉਹ ਚਾਹੁੰਦਾ ਇਹ ਮੰਡੀ ਤਰੱਕੀ ਨਾ ਕਰੇ ਹੁਣ ਹਿੰਦੁਸਤਾਨ ਆ ਹਿੰਦੁਸਤਾਨ ਚ ਬੈਟਰੀ ਬਣਨ ਲੱਗ ਪਈ ਮੋਬਾਈਲ ਦੀ ਕੁਝ ਚਾਰਜਰਸ ਇੰਡਸਟਰੀ ਲੱਗ ਗਈ ਆ ਫੋਨ ਦੀ ਅਸੈਂਬਲਿੰਗ ਇੰਡਸਟਰੀਆਂ ਲੱਗ ਗਈਆਂ ਚਾਈਨਾ ਨੂੰ ਪਰੇਸ਼ਾਨੀ ਨਹੀਂ ਹੋਏਗੀ ਸਾਡੀ ਖਪਤ ਖਤਮ ਹੋ ਜਾਏਗੀ ਅਸੀਂ ਚਾਈਨਾ ਦੇ ਟੁਆਇਲਸ ਦੇ ਉੱਤੇ ਐਂਟੀ ਡੰਪਿੰਗ